ਅਠਾਰਾਂ ਸੌ ਸੈਂਤੀ ਈਸਵੀ ਵਿੱਚ ਜਮਰੌਦ ਦੀ ਜੰਗ ਬਾਅਦ ਸਰਦਾਰ ਹਰੀ ਸਿੰਘ ਨਲਵਾ ਦਾ ਪਠਾਨਾ ਕਬੀਲੇ, ਜਿਨ੍ਹਾਂ ਨਾਲ ਅਟਕ ਪਾਰ ਦੇ ਇਲਾਕੇ ਵਿੱਚ ਹਰੀ ਸਿੰਘ ਨਲਵਾ ਦਾ ਵਾਹ ਪਿਆ, ਇਹ ਸੱਭਿਅਕ ਜੀਵਨ ਤੋਂ ਕੋਹਾਂ ਦੂਰ ਸਨ। ਰਾਹਗੀਰਾਂ ਦੀ ਲੁੱਟਮਾਰ ਕਰਕੇ ਉਹਨਾਂ ਦਾ ਧਨ ਮਾਲ ਲੁੱਟ ਲੈਣਾ, ਡੰਗਰ ਚੋਰੀ ਕਰਨੇ, ਸ਼ਿਕਾਰੀ ਕੁੱਤਿਆਂ ਨੂੰ ਲੈ ਕੇ ਸ਼ਿਕਾਰ ਕਰਨੇ, ਚੋਰੀਆਂ ਕਰਨੀਆਂ ਉਹਨਾਂ ਦਾ ਆਮ ਪੇਸ਼ਾ ਸਨ। ਕਈ ਵਾਰ ਇਹ ਰਾਹ ਜਾਂਦੀਆਂ ਬਰਾਤਾਂ ਨੂੰ ਲੁੱਟ ਕੇ ਨਵੀਆਂ ਵਿਆਹੀਆਂ ਮੁਟਿਆਰਾਂ ਨੂੰ ਅਗਵਾ ਕਰ ਲੈਂਦੇ ਸਨ। ਸ਼ਰਨਾਗਤ ਕੌਰ ਦੀ ਗਾਥਾ ਵੀ ਇਸੇ ਪ੍ਰਕਾਰ ਦੀ ਹੈ। ਇੱਕ ਬਿਹਾਰੀ ਬੰਕ ਨਾਮੇ ਹਿੰਦੂ ਸੀ। ਉਹ ਆਪਣੀ ਸ਼ਾਦੀ ਕਰਵਾ ਕੇ ਧੁਰ ਪੱਛਮੀ ਇਲਾਕੇ ਦੇ ਇੱਕ ਦੁਰੇਡਾ ਨਿਵੇਕਲੇ ਪਿੰਡ ਨੂੰ ਵਾਪਸ ਜਾ ਰਿਹਾ ਸੀ। ਰਾਸਤੇ ਵਿੱਚ ਡਾਕੂਆਂ ਨੇ ਬਰਾਤ ਲੁੱਟ ਲਈ ਅਤੇ ਉਸ ਦੀ ਨਵ ਵਿਆਹੀ ਪਤਨੀ ਨੂੰ ਅਗਵਾ ਕਰਕੇ ਡਾਕੂ ਲੈ ਗਏ। ਘਟਨਾ ਤੋਂ ਬਾਅਦ ਉਹ ਪਰਿਵਾਰ ਸਰਦਾਰ ਹਰੀ ਸਿੰਘ ਨਲਵਾ ਕੋਲ ਫਰਿਆਦ ਲੈ ਕੇ ਆਇਆ ਤੇ ਬੇਨਤੀ ਕੀਤੀ ਕਿ ਡਾਕੂਆਂ ਨੇ ਮੇਰੀ ਬਰਾਤ ਲੁੱਟ ਲਈ ਹੈ ਅਤੇ ਮੇਰੀ ਪਤਨੀ ਨੂੰ ਡਾਕੂ ਚੁੱਕ ਕੇ ਲੈ ਗਏ ਹਨ। ਹਜ਼ੂਰ, ਮੇਰੇ ਨਾਲ ਬਹੁਤ ਧੱਕਾ ਹੋਇਆ ਹੈ, ਮੇਰੀ ਸਹਾਇਤਾ ਕਰੋ। ਫਰਿਆਦ ਸੁਣ ਕੇ ਸਰਦਾਰ ਹਰੀ ਸਿੰਘ ਨਲਵਾ ਨੇ ਕਿਹਾ ਕਿ ਮੇਰੇ ਰਾਜ ਵਿੱਚ ਇੱਕ ਅਬਲਾ ਬੱਚੀ ਨਾਲ ਅਜਿਹਾ ਜ਼ੁਲਮ ਕਦੇ ਬਰਦਾਸ਼ਤ ਨਹੀਂ ਹੋਵੇਗਾ। ਸਰਦਾਰ ਨੇ ਕੁਝ ਮਸ਼ਕੂਕ ਬੰਦਿਆਂ ਨੂੰ ਉਹਨਾਂ ਦੇ ਨਾਲ ਦੇਖਿਆ ਤੇ ਤਾੜ ਲਿਆ ਕਿ ਇਹ ਡਾਕੂਆਂ ਦੇ ਮੁਖਬਰ ਹੋ ਸਕਦੇ ਹਨ। ਹਰੀ ਸਿੰਘ ਨਲਵਾ ਨੇ ਆਪਣੇ ਸਿਪਾਹੀਆਂ ਨੂੰ ਸਖਤੀ ਨਾਲ ਕਿਹਾ ਕਿ ਇਸ ਫਰਿਆਦੀ ਨੂੰ ਜੇਲ੍ਹ ਵਿੱਚ ਸੁੱਟ ਦਿਓ। ਮੈਂ ਅਜਿਹੇ ਨਿਸ਼ਕਲੰਕ ਫਰਿਆਦੀ ਦੀ ਫਰਿਆਦ ਨਹੀਂ ਸੁਣ ਸਕਦਾ, ਜਿਹੜਾ ਆਪਣੀ ਇੱਜ਼ਤ ਦੀ ਰੱਖਿਆ ਨਹੀਂ ਕਰ ਸਕਿਆ, ਜੋ ਆਪਣੀ ਬੀਬੀ ਦੀ ਡੋਲੀ ਦੀ ਰੱਖਿਆ ਨਹੀਂ ਕਰ ਸਕਦਾ, ਉਸ ਨੂੰ ਵਿਆਹ ਕਰਾਉਣ ਦਾ ਕੋਈ ਹੱਕ ਨਹੀਂ। ਚੰਗਾ ਇਹ ਸੀ ਕਿ ਤੇਰੀ ਬੀਬੀ ਦੀ ਡੋਲੀ ਚੁੱਕਣ ਤੋਂ ਪਹਿਲਾਂ ਤੂੰ ਉਸ ਦੀ ਰੱਖਿਆ ਕਰਦਾ ਹੋਇਆ ਸ਼ਹੀਦ ਹੋ ਜਾਂਦਾ ਤਾਂ ਸਰਕਾਰ ਤੇਰੀ ਸ਼ਹੀਦੀ ਤੇ ਤੇਰੀ ਲਾਸ਼ ਨੂੰ ਸਲਾਮੀ ਦੇ ਕੇ ਸਸਕਾਰ ਕਰਦੀ। ਸਿਪਾਹੀ ਉਸ ਨੂੰ ਕੈਦਖਾਨੇ ਵੱਲ ਲੈ ਤੁਰੇ। ਸੂਹੀਆਂ ਨੂੰ ਤਸੱਲੀ ਹੋ ਗਈ ਕਿ ਸਰਕਾਰ ਵੱਲੋਂ ਤੁਰੰਤ ਕਿਸੇ ਕਾਰਵਾਈ ਦੀ ਸੰਭਾਵਨਾ ਨਹੀਂ। ਜਦੋਂ ਉਹ ਵਾਪਸ ਮੁੜੇ ਤਾਂ ਹਰੀ ਸਿੰਘ ਨਲੂਆ ਨੇ ਆਪਣੇ ਜਰਨੈਲ ਨੂੰ ਸੱਦ ਕੇ ਉਹਨਾਂ ਠੱਗਾਂ ਉਹਨਾਂ ਤੇ ਨਿਗਾਹ ਰੱਖਣ ਲਈ ਦਸ ਘੋੜਸਵਾਰ ਉਹਨਾਂ ਦੇ ਨਾਲ ਉਹਨਾਂ ਦਾ ਪਿੱਛਾ ਕਰਨ ਲਈ ਅਤੇ ਨਵ ਵਿਆਹੀ ਮੁਟਿਆਰ ਨੂੰ ਛੁਡਾਉਣ ਲਈ ਭੇਜ ਦਿੱਤੇ।
ਜਿਨ੍ਹਾਂ ਨੇ ਅਛੂਹ ਹੀ ਡਾਕੂਆਂ ਦੇ ਟਿਕਾਣੇ ਦਾ ਘੇਰਾ ਘੱਤ ਕੇ ਲੜਕੀ ਨੂੰ ਛੁਡਵਾ ਲਿਆ। ਇਸ ਪ੍ਰਕਾਰ ਇਹ ਅਬਲਾ ਇਸਤਰੀ ਸਰਦਾਰ ਹਰੀ ਸਿੰਘ ਨਲੂਏ ਦੇ ਸਾਹਮਣੇ ਹਾਜ਼ਰ ਹੋਈ। ਹਰੀ ਸਿੰਘ ਨੇ ਲੜਕੀ ਪਾਸੋਂ ਉਸ ਦਾ ਨਾਮ ਪੁੱਛਿਆ ਤਾਂ ਉਸ ਨੇ ਕਿਹਾ, ਜੀ ਮੈਂ ਆਪ ਦੀ ਸ਼ਰਨ ਵਿੱਚ ਹਾਜ਼ਰ ਹਾਂ, ਆਪ ਨੇ ਮੇਰੀ ਜਾਨ ਹੀ ਨਹੀਂ ਪੱਤ ਵੀ ਬਚਾਈ ਹੈ। ਇਸ ਉਪਰੰਤ ਹਰੀ ਸਿੰਘ ਨੇ ਲੁੱਟੇ ਗਏ ਮਾਲ ਅਸਬਾਬ ਨਵੀਂ ਵਿਆਹੀ ਜੋੜੀ ਨੂੰ ਦੇ ਕੇ ਉਹਨਾਂ ਦੇ ਪਿੰਡ ਸੁਰੱਖਿਅਤ ਪਹੁੰਚਾਉਣ ਦਾ ਹੁਕਮ ਦਿੱਤਾ। ਪਰ ਇਸ ਨਵੀਂ ਵਿਆਹੀ ਔਰਤ ਨੇ ਹਰੀ ਸਿੰਘ ਨਲੂਆ ਦੀ ਸੇਵਾ ਵਿੱਚ ਰਹਿਣ ਦੀ ਅਰਜ਼ੋਈ ਕੀਤੀ। ਉਹਨਾਂ ਕਿਹਾ ਕਿ ਉਹਨਾਂ ਨੂੰ ਡਰ ਹੈ ਕਿ ਡਾਕੂ ਉਹਨਾਂ ਨੂੰ ਕਿਧਰੇ ਵਸਣ ਨਹੀਂ ਦੇਣਗੇ। ਉਪਰੰਤ ਉਹਨਾਂ ਨੂੰ ਪਾਹਲੋ ਛਕਾ ਕੇ ਖਾਲਸਾ ਪੰਥ ਵਿੱਚ ਸ਼ਾਮਲ ਕਰ ਲਿਆ ਗਿਆ। ਇਸ ਪ੍ਰਕਾਰ ਡਾਕੂਆਂ ਤੋਂ ਬੰਦ ਖਲਾਸ ਹੋਈ ਔਰਤ ਦਾ ਨਾਂ ਸ਼ਰਨਾਗਤ ਕੌਰ ਦੇ ਨਾਂ ਨਾਲ ਪ੍ਰਸਿੱਧ ਹੋਇਆ। ਦੋਵਾਂ ਨੇ ਅੰਮ੍ਰਿਤ ਛਕ ਲਿਆ ਤੇ ਪਿਸ਼ਾਵਰ ਵਿੱਚ ਲੋਕਾਂ ਦੀ ਬੜੀ ਸੇਵਾ ਕੀਤੀ। ਹੁਣ ਪਿਸ਼ਾਵਰ ਤੋਂ ਵੀਹ ਮੀਲ ਅੱਗੇ ਜਮਰੌਦ ਦੇ ਕਿਲ੍ਹੇ ਵਿੱਚ ਉੱਥੋਂ ਦੇ ਬਾਗੂਆਂ ਨੂੰ ਸੋਧਣ ਲਈ ਗਏ ਸਰਦਾਰ ਹਰੀ ਸਿੰਘ ਨਲੂਆ ਆਪਣੇ ਰੋਹਬ ਦਾ ਨਾਲ ਇਹ ਵਿਰੋਧ ਦਬਾ ਦਿੱਤਾ, ਪਰ ਸਿਹਤ ਕੁਝ ਨਾਰਾਜ਼ ਹੋਣ ਕਰਕੇ ਕਿਲ੍ਹੇ ਵਿੱਚ ਹੀ ਆਰਾਮ ਫਰਮਾ ਰਹੇ ਸਨ। ਉਹਨਾਂ ਦੀ ਬਿਮਾਰੀ ਦੀ ਸੂਹ ਮਿਲਣ ਕਰਕੇ ਬਾਗੀਆਂ ਨੇ ਜਮਰੌਦ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ। ਸਰਦਾਰ ਹਰੀ ਸਿੰਘ ਨਲੂਆ ਉੱਥੇ ਪਹੁੰਚੇ। ਨਲਵਾ ਸਾਹਿਬ ਨੇ ਉੱਚੀ ਆਵਾਜ਼ ਨਾਲ ਬਾਗੂਆਂ ਨੂੰ ਸੰਬੋਧਿਤ ਕੀਤਾ ਕਿ ਤੁਸੀਂ ਸਮਝਦੇ ਹੋ ਕਿ ਨਲਵਾ ਮਰ ਗਿਆ, ਨਹੀਂ, ਮੈਂ ਅਜੇ ਜਿੰਦਾ ਹਾਂ। ਇਹ ਆਵਾਜ਼ ਸੁਣਦਿਆਂ ਹੀ ਬਾਗੀਆਂ ਵਿੱਚ ਹਫੜਾ ਦਫੜੀ ਮੱਚ ਗਈ। ਹਰੀ ਸਿੰਘ ਨਲੂਆ ਉਹਨਾਂ ਨੂੰ ਖਤਮ ਕਰਦੇ ਹੋਏ ਦੂਰ ਨਿਕਲ ਗਏ ਤੇ ਪਹਾੜੀ ਓਹਲੇ ਲੁੱਕ ਕੇ ਬੈਠੇ ਦੋ ਪਠਾਨਾਂ ਨੇ ਸਰਦਾਰ ਵੱਲ ਨੂੰ ਬੰਦੂਕ ਚਲਾ ਦਿੱਤੀ। ਸਰਦਾਰ ਸਾਹਿਬ ਨੇ ਦੋਹਾਂ ਨੂੰ ਮਾਰ ਮੁਕਾਇਆ ਅਤੇ ਵਾਪਸ ਕਿਲ੍ਹੇ ਵਿੱਚ ਆ ਗਏ। ਇੱਥੇ ਹੀ ਕਿਲ੍ਹੇ ਵਿੱਚ ਬਿਮਾਰੀ ਕਾਰਨ ਨਲਵਾ ਸਾਹਿਬ ਸਦਾ ਲਈ ਸੌਂ ਗਏ। ਅਹਿਲਕਾਰਾਂ ਨੇ ਨਲਵੇ ਦੇ ਸਰੀਰ ਨੂੰ ਸਤਿਕਾਰ ਨਾਲ ਰੱਖ ਦਿੱਤਾ ਅਤੇ ਬੜੀ ਚਿੰਤਾ ਫੈਲ ਗਈ ਕਿ ਕਿਲ੍ਹੇ ਅੰਦਰ ਜਰਨੈਲਾਂ ਦੇ ਸਰਦਾਰਾਂ ਨੇ ਸਰਦਾਰ ਦੀ ਸ਼ਹੀਦੀ ਦੀ ਖਬਰ ਮਹਾਰਾਜੇ ਨੂੰ ਪਹੁੰਚਾਉਣ ਦੀ ਵਿਚਾਰ ਬਣਾਈ। ਉਹਨਾਂ ਸੋਚਿਆ ਕਿ ਨਹੀਂ ਤਾਂ ਗਿਣਤੀ ਦੇ ਕਿਲ੍ਹੇ ਅੰਦਰ ਘਿਰੀ ਫੌਜ ਦਾ ਬਚ ਕੇ ਨਿਕਲਣਾ ਅਸੰਭਵ ਹੈ। ਇਹ ਵਿਚਾਰਾਂ ਹੋ ਰਹੀਆਂ ਸਨ ਕਿ ਬਹਾਦਰ ਬੀਬੀ ਨਲਵੇ ਦੀ ਧਰਮ ਪੁੱਤਰੀ ਅੱਗੇ ਵਧੀ ਤੇ ਕਹਿਣ ਲੱਗੀ ਕਿ ਮੇਰੇ ਬਹਾਦਰ ਸੂਰਮਿਓ ਵੀਰੋ, ਅੱਜ ਤੁਹਾਡੀ ਭੈਣ ਸ਼ਰਨਾਗਤ ਕੌਰ ਯਤੀਮ ਹੋ ਗਈ ਹੈ। ਅੱਜ ਮੈਂ ਆਪਣੇ ਧਰਮ ਪਿਤਾ ਨੂੰ ਸਦਾ ਲਈ ਖੋ ਚੁੱਕੀ ਹਾਂ, ਪਰ ਮੈਂ ਪ੍ਰਣ ਕੀਤਾ ਹੈ ਕਿ ਮੈਂ ਭਰੇ ਦਰਬਾਰ ਵਿੱਚ ਇਹ ਪ੍ਰਣ ਕੀਤਾ ਹੈ ਕਿ ਇਹ ਸਰੀਰ ਮੇਰਾ ਹੁਣ ਧਰਮ ਦੀ ਸੇਵਾ ਹਿੱਤ ਕੰਮ ਕਰੇਗਾ। ਚਿੰਤਾ ਨਾ ਕਰੋ, ਪ੍ਰਮਾਤਮਾ ਭਲੀ ਕਰੇਗਾ। ਮੇਰੇ ਲਈ ਇੱਕ ਕਾਲੇ ਬੁਰਕੇ ਦਾ ਪ੍ਰਬੰਧ ਕਰੋ, ਜਿਸ ਨੂੰ ਪਹਿਨ ਕੇ ਮੈਂ ਇੱਕ ਮੁਸਲਮਾਨ ਔਰਤ ਦਾ ਭੇਸ ਧਾਰ ਕਰ ਸਕਾਂ। ਅੱਜ ਰਾਤ ਨੂੰ ਮੈਨੂੰ ਕਿਲ੍ਹੇ ਦੀ ਕੰਧ ਤੋਂ ਹੇਠਾਂ ਉਤਾਰ ਦਿਓ। ਮੈਨੂੰ ਪੂਰਾ ਯਕੀਨ ਹੈ ਕਿ ਮੈਂ ਦੋ ਦਿਨਾਂ ਅੰਦਰ ਮਹਾਰਾਜਾ ਰਣਜੀਤ ਤੱਕ ਇਹ ਸੂਚਨਾ ਪਹੁੰਚਾਉਣ ਲਈ ਪਸ਼ਾਵਰ ਪਹੁੰਚ ਜਾਵਾਂਗੀ। ਇਸੇ ਵਿਉਂਤ ਅਨੁਸਾਰ ਉਸ ਨੂੰ ਇੱਕ ਮੁਸਲਮਾਨ ਔਰਤ ਦਾ ਭੇਸ ਦੇ ਕੇ ਰਾਤ ਨੂੰ ਕਿਲ੍ਹੇ ਤੋਂ ਕੱਢ ਦਿੱਤਾ। ਰਾਤੋਂ ਰਾਤ ਸ਼ਰਨਾਗਤ ਕੌਰ ਵੈਰੀਆਂ ਦੇ ਕੈਂਪ ਨੂੰ ਪਾਰ ਕਰਦੀ ਅੱਗੇ ਵਧਦੀ ਗਈ। ਵੈਰੀਆਂ ਦੇ ਇਲਾਕੇ 'ਚ ਕੋਈ ਸ਼ੋਰ ਦਿਲ ਤੇ ਸੂਰਬੀਰ ਔਰਤ ਹੀ ਇਸ ਤਰ੍ਹਾਂ ਨਿਰਭੈ ਤੇ ਨਿਧੜਕ ਹੋ ਕੇ ਜਾ ਸਕਦੀ ਹੈ। ਪਰਮਾਤਮਾ ਤੇ ਡੋਰੀ ਸੁੱਟ ਕੇ ਆਪਣੇ ਸਵੈ ਵਿਸ਼ਵਾਸ ਨੂੰ ਕਾਇਮ ਰੱਖਦੀ, ਬਾਟਾ ਮਾਰਦੀ, ਦੁੱਖ ਤਕਲੀਫਾਂ ਝੱਲਦੀ ਤੀਸਰੇ ਦਿਨ ਪਸ਼ਾਵਰ ਪੁੱਜੀ ਅਤੇ ਉੱਥੋਂ ਦੇ ਗਵਰਨਰ ਨੂੰ ਜਾ ਕੇ ਨਲਵੇ ਦੀ ਮੌਤ ਦੀ ਖਬਰ ਦਿੱਤੀ। ਅਤੇ ਪਿਸ਼ਾਵਰ ਤੋਂ ਅੱਗੇ ਇਹ ਖਬਰ ਲਾਹੌਰ ਦਰਬਾਰ ਤੱਕ ਉੱਥੋਂ ਦੇ ਜਰਨੈਲ ਲੈ ਕੇ ਮਹਾਰਾਜਾ ਰਣਜੀਤ ਤੱਕ ਪਹੁੰਚੇ। ਜਿਸ ਵਕਤ ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨਲਵਾ ਦੀ ਮੌਤ ਦੀ ਖਬਰ ਸੁਣੀ ਤਾਂ ਉਹ ਬਹੁਤ ਰੋਇਆ ਅਤੇ ਉਸਨੇ ਕਿਹਾ ਕਿ ਅੱਜ ਮੇਰੀ ਸੱਜੀ ਬਾਂਹ ਟੁੱਟ ਗਈ ਹੈ, ਮੇਰਾ ਸਭ ਤੋਂ ਬਹਾਦਰ ਜਰਨੈਲ ਇਸ ਦੁਨੀਆ ਤੋਂ ਚਲਿਆ ਗਿਆ ਹੈ। ਕੌਰ ਦੀ ਗਾਥਾ ਸਿੱਖ ਇਤਿਹਾਸ ਵਿੱਚ ਇੱਕ ਬਹਾਦਰ ਔਰਤ ਦੇ ਤੌਰ ਤੇ ਜਾਣੀ ਜਾਂਦੀ ਹੈ।